ਤੇ ਜਿਹੜਾ ਇਹ ਗੀਤ ਹੈ ਨਾ, ਪੂਰਾ ਸਿਰੇ ਦਾ ਗੀਤ ਹੋਊਗਾ ਯਾਰ ਤੁਸੀਂ।
ਸਮਝੀ ਨਾ ਦੇਸੀ ਜੱਟ, ਹੋ ਸਮਝੀ ਨਾ ਦੇਸੀ ਜੱਟ, ਪੂਰੇ ਐਜੂਕੇਟ ਨੀ।
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਅਸੀਂ ਗਾਣੇ ਦੇ ਸ਼ੂਟ ਤੇ ਆਏ ਹੋਏ ਸੀ ਪਿੰਡ ਮੱਤੀ ਦੇ, ਜ਼ਿਲ੍ਹਾ ਮਾਨਸੇ ਦਾ ਬਹੁਤ ਘੈਂਟ ਸਿੰਗਰ, ਛੋਟੀ ਜਿਹੀ ਉਮਰ ਦਾ, ਬਾਰਾਂ ਤੇਰਾਂ ਸਾਲ ਦੀ ਉਮਰ ਆ, ਤੇ ਅੱਜ ਉਹਦੇ ਗਾਣੇ ਦਾ ਸ਼ੂਟ ਕਰਨ ਆਏ ਸੀ ਆਪਾਂ। ਗਾਣੇ ਦਾ ਨਾਂ ਹੋਣਾ ਜਾਂ ਤਾਂ ਟੌਕਸਿਕ ਬੁਆਏ ਜਾਂ ਟ੍ਰਿਪਲ ਜ਼ੀਰੋ ਅੱਠ, ਤੇ ਥੋੜੇ ਦਿਨਾਂ ਦੇ ਵਿੱਚ ਹੀ ਉਹ ਗਾਣਾ ਆ ਜਾਣਾ। ਗਾਣਾ ਵੀਰੇ ਗਰਦ ਜਮਾਂ ਨੇਰੀ ਗਰਦਨ, ਜਿਵੇਂ ਜਗਦੀਪ ਰੰਧਾਵਾ ਨਹੀਂ ਕਹਿੰਦਾ ਉਹਦਾ ਗਰਦ ਕੱਢਣੀ ਆ ਉਹ ਗਾਣੇ ਦੇ ਵਿੱਚ। ਤੇ ਆਪਣੇ ਨਾਲ ਪ੍ਰੈਟੀ ਮੱਤੀ ਜਿਹੜਾ ਰਾਈਟਰ ਆ ਗਾਣੇ ਦਾ, ਜਿਵੇਂ ਮਨਪ੍ਰੀਤ ਸਿੰਘ ਲਾਲੀ ਵੀਡੀਓਗ੍ਰਾਫਰ, ਤੇ ਆਪਣਾ ਡਾਕਟਰ ਸੈਮ ਸਾਡੇ ਪਿੰਡ ਵਾਲੇ, ਇਹ ਸਾਰੇ ਮੌਜੂਦ ਹੋਣਗੇ ਆਪਣੇ ਨਾਲ। ਤੇ ਬਾਕੀ ਡੀ ਪ੍ਰੀਤ ਸਿੰਗਰ ਆਈ ਬਈ ਮਾੜਾ ਜਿਹਾ।
ਲਓ ਜੀ।
ਤੇ ਆਹ ਮੁੰਡੇ ਦਾ, ਨਵੇਂ ਮੁੰਡੇ ਦਾ ਗਾਣਾ ਆ ਰਿਹਾ ਟੌਕਸਿਕ ਬੁਆਏ, ਜਿਹੜਾ ਹੁਣ ਹੋਣਾ ਜਾਂ ਟ੍ਰਿਪਲ ਜ਼ੀਰੋ ਅੱਠ ਹਨਾ।
ਹਾਂ ਬਈ।
ਤੇ ਆਪਾਂ ਜਿਹੜੇ ਪੁਰਾਣੇ ਗਾਣੇ ਨੇ, ਜਦੋਂ ਬਲੌਗ ਥੋੜਾ ਜਿਹਾ ਹੋਰ ਉਹ ਕਰਿਆ, ਉਹਦੀਆਂ ਲਾਈਨਾਂ ਵੀ ਸਾਂਝੀਆਂ ਕਰਾਂਗੇ ਤੁਹਾਡੇ ਨਾਲ। ਤੇ ਹੁਣ ਤੁਹਾਨੂੰ ਅਸੀਂ ਆਏ ਹੁਣੀ ਹੁਣੀ ਆ ਕੇ ਖੜੇ ਆ ਇੱਥੇ।
ਹੁਣੀ ਹੁਣੀ ਆਏ ਆ।
ਬਾਕੀ ਸਾਡੀ ਟੀਮ ਸਾਰੀ ਉਹ ਫਿਰਦੀ ਆ, ਕਿੱਥੋਂ ਆਪਾਂ ਨੇ ਕਿਵੇਂ ਸੌਟ ਲੈਣੇ ਨੇ। ਬਾਕੀ ਹਜੇ ਥੋੜਾ ਜਿਹਾ ਨਾ ਗਲਾ ਸਾਥ ਨਹੀਂ ਦੇ ਰਿਹਾ, ਥੋੜਾ ਜਿਹਾ ਖਰਾਬ ਆ ਗਲਾ। ਪੰਜ ਚਾਰ ਵੀਡੀਓ ਕਰ ਲਾਂਗੇ ਸੈੱਟ। ਜਿਹੜੀ ਸਾਡੀ ਟੀਮ ਪਹੁੰਚੀ ਹੈ ਅੱਜ, ਉਹ ਮੈਂਬਰ ਕੰਮ ਕਰ ਰਹੇ ਨੇ, ਸਲਾਹਾਂ ਕਰ ਰਹੇ ਨੇ ਆ ਵੀ ਕਿੱਥੇ ਕਿੱਥੇ ਕੀ ਕਰਨਾ। ਮੇਨ ਮੈਂਬਰ ਸਾਡੇ ਆ ਖੜੇ ਨੇ ਟੀਮ ਦੇ, ਡਾਕਟਰ ਸੈਮ ਤੇ ਪ੍ਰੈਟੀ ਮੱਤੀ ਰਾਈਟਰ, ਬਾਕੀ ਉਹ ਮਨਪ੍ਰੀਤ ਸਿੰਘ ਲਾਲੀ ਆਪਣਾ ਵੀਡੀਓਗ੍ਰਾਫਰ। ਕੁਛ ਕੁਛ ਟੀਮ ਮੈਂਬਰ ਤਾਂ ਸਾਡੇ ਹਜੇ ਥੋੜਾ ਬਿਪਤੇ 'ਚ ਪਏ ਫਿਰਦੇ ਨੇ।
ਹਾਂਜੀ।
ਤੇ ਸਾਡੀ ਜਿਹੜੀ ਆ ਟੀਮ ਹੈ, ਇਹ ਅਸੀਂ ਫਨ ਕਰ ਰਹੀ ਹੈ, ਇੰਜੋਏ ਕਰ ਰਹੀ ਹੈ। ਤੇ ਵੀ ਹੁਣ ਗਾਣਾ ਸੁਣਦਾ ਬਾਈ ਤੋਂ, ਗਾਣਾ ਸੁਣਾ। ਜਿਹੜੇ ਆਪਣੇ ਪਹਿਲਾਂ ਪੁਰਾਣੇ ਗਾਣੇ ਆਏ ਹੋਏ ਨੇ ਨਾ, ਆ ਤਾਂ ਅਸੀਂ ਮੌਕੇ ਦੀ ਸੱਪ ਕੱਢਾਂਗੇ। ਤੇ ਜਿਹੜਾ ਇਹ ਗੀਤ ਹੈ ਨਾ, ਪੂਰਾ ਸਿਰੇ ਦਾ ਗੀਤ ਹੋਊਗਾ ਯਾਰ। ਤੁਸੀਂ ਕਹਿ ਲਓਗੇ ਇਸ ਤੋਂ ਬਾਅਦ ਸਾਡਾ ਗੀਤ ਨਾ ਸੁਣਿਓ ਜੇ ਆਹ ਗਾਣਾ ਘੈਂਟ ਨਾ ਹੋਇਆ ਜਿਹੜਾ ਹੁਣ ਆਊਗਾ। ਲੈ ਹੁਣ ਐਂ ਗਰਦ ਕੱਢਵਾਂ, ਗਾਣਾ ਸੁਣਾ ਦੇ ਇੱਕ।
ਆਓ ਜਿੰਮ ਵਿੱਚ ਮਾਰਦੇ ਆ ਜੱਟ ਹੈਵੀ ਵੇਟ ਨੀ, ਖਾਧੀਆਂ ਖੁਰਾਕਾਂ ਕਦੇ ਖਾਧੇ ਚਾਕਲੇਟ ਨੀ, ਜੇਬਾਂ ਵਿੱਚ ਕੈਸ਼ ਫੁੱਲ ਪੁੱਛਦੇ ਨਾ ਰੇਟ ਨੀ, ਟੈਨਸ਼ਨ ਗੱਭਰੂ ਨਾ ਕਦੇ ਕਰੇਟ ਨੀ, ਯਾਰਾਂ ਨਾਲ ਯਾਰਾਨੇ ਬਿੱਲੋ ਹੇਟਰਾਂ ਨਾ ਹੇਟ ਨੀ। ਸਮਝੀ ਨਾ ਦੇਸੀ ਜੱਟ, ਹੋ ਸਮਝੀ ਨਾ ਦੇਸੀ ਜੱਟ, ਪੂਰੇ ਐਜੂਕੇਟ ਨੀ, ਮਾਲਵੇ ਦਾ ਜੱਟ ਬੈੜ, ਹੋ ਮਾਲਵੇ ਦਾ ਜੱਟ ਬੈੜ ਸੁਪਰ ਗ੍ਰੇਟ ਨੀ।
ਕਿਉਂ ਬਾਈ, ਕਿਵੇਂ ਲੱਗੀ ਮੁੰਡੇ ਦੀ ਆਵਾਜ਼? ਹੈਗਾ ਤਾਂ ਨਾ ਫਿਰ ਸ਼ੇਅਰ ਕਰਿਓ। ਤੇ ਜੇ ਆਪਾਂ ਫਾਈਨਲ ਡੇਟ ਤੁਹਾਨੂੰ ਦੱਸ ਦਾਂਗੇ ਕਿ ਕਿੱਦੇ ਆਉਣਾ ਆਪਣਾ ਗੀਤ, ਉੱਥੇ ਆਪਾਂ ਐਨ ਪਹਿਲੀ ਮੂਸੇ ਵਾਲੇ ਵਾਂਗੂ ਐ ਆਉਣ ਲੱਗ ਜਾਣ ਖਬਰਾਂ ਵੀ ਗਿਆ ਮੁੰਡਾ ਮਿਲੀਅਨ ਚ।
ਇੱਥੇ।
ਬਾਈ ਤਿਆਰੀ ਬੇਰੀ ਕਰ ਰਹੇ ਹੋ ਪੂਰੀ? ਕਿੰਨੇ ਕੁ ਟਾਈਮ ਤੱਕ ਰੈਡੀ ਹੋ ਜੂ ਕੰਮ?
ਪੰਜ ਸੱਤ ਮਿੰਟਾਂ ਚ ਆਹ ਦੇਖ ਲਓ ਬਈ, ਆਪਾਂ ਇੱਕ ਗਾਣਾ ਗਾਣਾ ਤਿਆਰ ਕਰਨਾ ਕਹਿ ਦਿੰਦੇ ਆ ਹਨਾ ਵੀ ਪੰਜ ਕੁ ਮਿੰਟਾਂ ਦਾ, ਚਾਰ ਕੁ ਮਿੰਟਾਂ ਦਾ, ਪਰ ਇਹ ਤੇ ਖੇਚਲ ਇੰਨੀ ਹੁੰਦੀ ਹੈ ਸਾਡੇ ਕਰਨਾ, ਕੀ ਕੁਛ ਕਰਨਾ, ਕਿੰਨੇ ਟੀਮ ਮੈਂਬਰ ਹੁੰਦੇ ਨੇ ਤੇ ਕਿੱਥੋਂ ਕੀ ਚੀਜ਼ ਫੜ ਕੇ ਲਿਆਉਣੀ, ਕੋਈ ਤਿਆਰ ਕਰਨੀ, ਬਈ ਬਹੁਤ ਸਮਾਂ ਲੱਗ ਜਾਂਦਾ ਗੀਤ ਤਿਆਰ ਕਰਨ ਤੇ, ਬਹੁਤ ਮਿਹਨਤ ਲੱਗਦੀ ਆ। ਤੇ ਆਪਾਂ ਇੱਕ ਮਿੰਟ ਚ ਐ ਕਰਕੇ ਐ ਲੰਘਾ ਦਿੰਦੇ ਆ ਗਾਣਾ। ਉੱਪਰ ਦੀ ਟਪਾ ਨਾ ਉਹ ਫਿਰਦੇ ਨੇ ਬਈ ਮੁੰਡੇ ਆਪਣੇ ਖਾਈ ਕਰਕੇ ਧੂੰ ਧਾਂ ਕਰ ਰੱਖਿਆ। ਅੱਜ ਦੇ ਦਿਨ ਦਾ ਤੀਜਾ ਸ਼ੂਟ। ਬੱਤੀ ਜੀ, ਆਪਣਾ ਲਿਖਿਆ ਹੋਇਆ ਗੀਤ ਆ ਰਿਹਾ ਜੀ?
ਹਾਂਜੀ ਹਾਂਜੀ, ਕੋਸ਼ਿਸ਼ ਕੀਤੀ ਹੈ, ਉਮੀਦ ਹੈ ਪਸੰਦ ਕਰੋਗੇ ਤੁਸੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਅੱਜ ਕੱਲ੍ਹ ਦੇ ਦੌਰ ਜਿਵੇਂ ਮੁੰਡੇ ਸੁਣਦੇ ਆ, ਉਦਾਂ ਦਾ ਮੈਟਰ ਰੱਖਿਆ ਸੀ, ਹਨਾ, ਹਿੱਪ ਹੌਪ ਆ।
ਠੀਕ ਹੈ, ਠੀਕ ਹੈ, ਠੀਕ।
ਬਾਕੀ ਸੋਹਣਾ ਗਾਇਆ ਮੁੰਡੇ ਨੇ, ਮਿਊਜ਼ਿਕ ਜਿਨਕਸੀ ਨੇ ਬਹੁਤ ਸੋਹਣਾ ਕੀਤਾ। ਬਾਕੀ ਹੁਣ ਦਰਸ਼ਕਾਂ ਦੇ
ਹਾਂ, ਤੂੰ ਪਹਿਲਾਂ ਪੰਜ ਸੱਤ ਵਾਰੀ ਰਿਪੀਟ ਹੋ ਗਿਆ ਹੋਊ Song। ਕਿਉਂ ਡਾਕਟਰ ਸਾਹਿਬ ਜੀ, ਕਿੰਨੀ ਵਾਰ ਰਿਪੀਟ ਹੋ ਰਿਹਾ Song?
ਹਾਂਜੀ ਹਾਂ, ਸੱਤਵੀਂ ਵਾਰ ਆ ਬਾਈ ਹੁਣ।
ਹਾਂ ਹਾਂ, ਦੇਖ ਲਓ ਬਈ ਇੰਨੀ ਭਕਾਈ ਹੁੰਦੀ ਆ।
ਇਹਦਾ ਮੁੰਡੇ ਮਿਹਨਤੀ ਆ ਬਾਈ, ਇੰਨੀ ਗਰਮੀ 'ਚ ਧੁੱਪੇ ਧੁੱਪੇ ਲੱਗੇ ਹੋਏ ਆ।
ਹਾਂ ਹਾਂ, ਉਹ ਖੜੇ ਨੇ ਦੋ ਸੌ ਫੁੱਟ ਉੱਪਰ। ਟਾਈਮ ਨਾ ਵੇਸਟ। ਆਪਣਾ ਗੀਤ ਬਣਾਉਣ ਤੇ ਕਿੰਨਾ ਕੁ ਚਿਰ ਲੱਗਾ ਪਿਆ ਵੀਡੀਓ ਬਣਾਉਣ ਤੇ ਜੀ ਮੁੰਡਿਆਂ ਦਾ?
ਬਹੁਤ ਜ਼ੋਰ ਲੱਗਿਆ ਵਾ ਭਰਾਵਾ। ਆਸ ਤੋਂ ਕਿਹਾ ਪਹਿਲਾਂ ਉਹ ਤਰਪਾਲ ਵਿਛਾਈ ਆ, ਹਨਾ, ਤੇ ਆ ਫਿਰ ਸੈਮ ਨੂੰ ਟੋਪੀ ਦਵਾਈ ਆ, ਬਹੁਤ ਟਾਈਮ ਲੱਗ ਗਿਆ।
ਹਾਂ ਹਾਂ, ਡਾਕਟਰ ਸਾਹਿਬ ਸਾਹਿਬ ਨੂੰ
ਫਿਰ ਉਹ ਦੋ ਤਿੰਨ ਬੰਦੇ ਤਹਾਂ ਉਸੇ ਤਰ੍ਹਾਂ ਤਹਾਂ ਚਾੜੇ ਨੇ।
ਹੁਣ ਐ ਦੇਖੋ ਜੋ ਮੁੰਡੇ ਕਹਾਂ ਚੜੇ ਨੇ ਤੇ ਹੁਣ ਇੱਥੋਂ ਬੋਲ ਮਾਰੀ ਜਾਂਦੇ।
ਆਹ ਦਿਖਾ ਦੇ।
ਗਾਇਕ ਬਈ ਉਹ ਚਿਮਨੀ ਤੋਂ ਲਾ ਕੇ ਲਿਆਂਦਾ ਤਾਂ ਤੋਂ। ਆਹ ਦੇਖੋ ਵੀਡੀਓ 'ਚ ਦੇਖ ਕਿਵੇਂ ਆਊਗਾ। ਹੁਣ ਹੱਥ ਦੇਖੋ ਕਿਵੇਂ ਕਰਤੇ ਵਿਚਾਰੇ ਦੇ ਪੈਪ ਨੇ ਉੱਥੇ, ਕਿਉਂ ਕਿਹੜਾ ਕੋਈ ਰੋਜ਼ ਲੇਬਰ ਚੜਦੀ ਹੈਗੀ ਤੇ ਰੇਤਾ ਰੂਤਾ ਜੰਮਿਆ ਰਹਿੰਦਾ। ਉੱਚੀ ਬਹੁਤ ਸੀ, ਡਰ ਦੇ ਕਾਰਨ ਹੌਲੀ ਹੌਲੀ ਹੱਥ ਪਾ ਕੇ ਗਿਆ। ਹੁਣ ਹੱਥ ਉੱਤੇ ਪਾ ਕੇ ਫੇਰ ਦੁਬਾਰੇ ਤਿਆਰ ਕਰ ਦਿਆਂਗੇ ਗਾਇਕ ਨੂੰ।